ਯੁੱਧ ਨਸ਼ੇ ਵਿਰੁੱਧ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਪੁਲਿਸ ਥਾਣਾ ਘੁਮਾਣ ਦੇ ਮੁਖੀ ਐਸਐਚਓ ਬਿਕਰਮ ਸਿੰਘ ਦੀ ਅਗਵਾਈ ਹੇਠ ਘੁਮਾਣ ਪੁਲਿਸ ਵੱਲੋਂ ਥਾਣੇ ਅਧੀਨ ਆਉਂਦੇ ਪਿੰਡਾਂ ਵਿੱਚ ਨਸ਼ਿਆਂ ਨੂੰ ਵੱਡੀ ਪੱਧਰ ਤੇ ਠੱਲ ਪਈ ਹੈ। ਮੀਡੀਏ ਨਾਲ ਗੱਲਬਾਤ ਕਰਦਿਆਂ ਸਪੋਰਟਸ ਨਾਲ ਜੁੜੇ ਨੌਜਵਾਨਾਂ ਅਤੇ ਸਥਾਨਕ ਲੋਕਾਂ ਨੇ ਸ਼ਲਾਘਾ ਕਰਦਿਆਂ ਆਖਿਆ ਕਿ ਪੁਲਿਸ ਥਾਣਾ ਘੁਮਾਣ ਦੇ ਮੁਖੀ ਐਸਐਚਓ ਬਿਕਰਮ ਸਿੰਘ ਨੇ ਜਦੋਂ ਦਾ ਥਾਣਾ ਘੁਮਾਣ ਦਾ ਅਹੁਦਾ ਸੰਭਾਲਿਆ ਹੈ, ਉਹਨਾਂ ਦੀ ਅਗਵਾਈ ਹੇਠ ਘੁਮਾਣ ਪੁਲਿਸ ਵੱਲੋਂ ਵੱਡੀ ਪੱਧਰ ਤੇ ਨਸ਼ੇ ਦੇ ਸੌਦਾਗਰਾਂ ਕੋਲੋਂ ਨਸ਼ਾ ਬਰਾਮਦ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਹੈ। ਉਹਨਾਂ ਆਖਿਆ, ਉਮੀਦ ਕਰਦੇ ਹਾਂ ਕਿ ਥਾਣਾ ਮੁਖੀ ਘੁਮਾਣ ਐਸਐਚਓ ਬਿਕਰਮ ਸਿੰਘ ਦੀ ਅਗਵਾਈ ਹੇਠ ਜਲਦੀ ਹੀ ਪੁਲਿਸ ਥਾਣਾ ਘੁਮਾਣ ਦੇ ਪਿੰਡ ਨਸ਼ਾ ਮੁਕਤ ਹੋ ਜਾਣਗੇ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਮੇਰਾ ਨਾਮ ਜਗਦੀਪ ਸਿੰਘ ਹੈ, ਪਿੰਡ ਪੰਡੋਰੀ ਦਾ ਰਹਿਣ ਵਾਲਾ ਮੈਂ ਤੇ ਆਪਾਂ ਐਸਐਚਓ ਘੁਮਾਣ ਹਲਕੇ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਨਸ਼ਿਆਂ ਨੂੰ ਕਾਫੀ ਵੱਡੇ ਪੱਧਰ ਤੇ ਠੱਲ ਪਾਈ ਹੋਈ ਹੈ। ਤੇ ਮੈਂ ਆਪਣੇ ਯੂਥ ਨੂੰ ਇੱਕੋ ਮੈਸੇਜ ਦੇਣਾ ਚਾਹਾਂਗਾ ਕਿ ਆਪਾਂ ਵੱਧ ਤੋਂ ਵੱਧ ਨਸ਼ਿਆਂ ਨੂੰ ਛੱਡ ਕੇ ਤੇ ਆਪਾਂ ਸਪੋਰਟਸ ਵੱਲ ਧਿਆਨ ਦਈਏ, ਜਿਮ ਜੁਆਇਨ ਕਰੀਏ ਤੇ ਮਤਲਬ ਨਸ਼ਿਆਂ ਦਾ ਆਪਾਂ ਜਿਹੜਾ ਕੋਹੜ ਹੈ ਇਹ ਆਪਾਂ ਗਲੋਂ ਲਾਹੀਏ ਤੇ ਪੰਜਾਬ ਦੀ ਜਵਾਨੀ ਨੂੰ ਵਧੀਆ ਬਣਾਈਏ।
ਵੀਰ ਜੀ, ਤੁਹਾਡੇ ਇੱਥੇ ਜਿਹੜਾ ਹੁਣ ਤੁਸੀਂ ਜਿਮ ਜਾਂਦੇ, ਉੱਥੇ ਨਸ਼ਾ ਛੱਡ ਕੇ ਵੀ ਕੋਈ ਨੌਜਵਾਨ ਆ ਰਹੇ ਕਿ ਕਿਵੇਂ?
ਕਾਫੀ ਜਦੋਂ ਦੇ ਨਿਊ ਐਸਐਚਓ ਸਾਹਿਬ ਆਏ ਹੋਏ ਨਾ ਆਪਣੇ ਘੁਮਾਣ ਹਲਕੇ ਦੇ, ਮਤਲਬ ਕਿ ਕਾਫੀ ਨੌਜਵਾਨ ਆਪਣੇ ਇਸ ਮਤਲਬ ਨਸ਼ੇ ਵਾਲੇ ਕੋਹੜ ਨੂੰ ਲਾਹ ਕੇ ਤੇ ਉਹਨਾਂ ਨੇ ਜਿਮ ਜੁਆਇਨ ਕੀਤਾ ਹੋਇਆ ਵਾ, ਤੇ ਜੋ ਕਿ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਆਪਣੇ ਜਿਹੜੇ ਪੰਜਾਬ ਦੇ ਆਉਣ ਵਾਲੇ ਨੌਜਵਾਨ ਨੇ ਉਹ ਮਤਲਬ ਨਸ਼ਿਆਂ ਨੂੰ ਛੱਡ ਕੇ ਤੇ ਵੱਧ ਤੋਂ ਵੱਧ ਖੇਡਾਂ ਦੇ ਨਾਲ ਜਿਹੜਾ ਉਹ ਜੁੜ ਰਹੇ ਨੇ।
ਪਾਲ ਸਿੰਘ ਜੀ।
ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਵਾ ਸਰਕਾਰ ਨੇ, ਉਹਦੇ ਸੰਬੰਧ ਵਿੱਚ ਕੀ ਕਹਿਣਾ?
ਭਾਜੀ ਬਹੁਤ ਵਧੀਆ, ਘੁਮਾਣ ਥਾਣੇ ਤੋਂ ਭਾਜੀ ਬਹੁਤ ਵਧੀਆ ਨਸ਼ੇ ਨੂੰ ਠੱਲ ਪਾਈ ਹੈ, ਨਸ਼ਾ ਬਹੁਤ ਘੱਟ ਗਿਆ ਭਾਜੀ।
ਪਹਿਲਾਂ ਹੈਗਾ ਸੀ ਇੱਧਰ?
ਭਾਜੀ ਬਹੁਤ ਜ਼ਿਆਦਾ, ਹੁਣ ਤੇ ਬਹੁਤ ਵਧੀਆ ਭਾਜੀ, ਘੱਟ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ।
ਤੁਸੀਂ ਐਸਐਚਓ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਭਾਜੀ, ਐਸਐਚਓ ਬਿਕਰਮ ਸਿੰਘ।
ਬਹੁਤ ਵਧੀਆ।
ਹਾਂਜੀ ਭਾਜੀ।
ਤੇ ਹੁਣ ਜਿਹੜੇ ਪਲੇਅਰ, ਤੁਸੀਂ ਪਲੇਅਰ ਰਹੇ ਜੇ, ਕਿੱਦਾਂ ਗੇਮ ਦਾ ਹੁਣ ਕਿੱਦਾਂ ਮੁੰਡੇ?
ਭਾਜੀ ਹੁਣ ਗੇਮ ਗੂਮ ਹੀ ਕਰੀਦੀ ਭਾਜੀ।
ਠੀਕ।
ਜੋਧਾ ਸਿੰਘ ਜੀ।
ਜਿਹੜਾ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਅਧੀਨ ਆਉਂਦਾ ਵਾ ਪੁਲਿਸ ਥਾਣਾ ਘੁਮਾਣ, ਇਹਦੇ ਵਿੱਚ ਨਸ਼ਿਆਂ ਦਾ ਕਿਵੇਂ ਚੱਲ ਰਿਹਾ ਦੌਰ?
ਇਹਦੇ ਵਿੱਚ ਨਸ਼ਿਆਂ ਦਾ ਇੱਦਾਂ, ਬਿਕਰਮ ਸਿੰਘ ਜੋ ਐਸਐਚਓ ਆਏ ਨਾ, ਬਿਕਰਮਜੀਤ ਸਿੰਘ, ਉਹਨਾਂ ਨੇ ਨਸ਼ਿਆਂ ਨੂੰ ਬਹੁਤ ਜ਼ਿਆਦਾ ਠੱਲ ਪਾਈ ਹੋਈ ਆ ਤੇ ਜੋ ਕਿ ਸਾਰਿਆਂ ਨੂੰ ਇਸ ਬਾਰੇ ਗਾਈਡ ਕਰਦੇ ਆ ਵੀ ਇਸ ਚੀਜ਼ ਬਾਰੇ ਨਹੀਂ ਜਾਣਾ ਚਾਹੀਦਾ ਨਸ਼ੇ ਵੱਲ।
ਤੁਸੀਂ ਸਪੋਰਟਸ ਦਾ ਕੰਮ ਕਰਦੇ?
ਹਾਂਜੀ।
ਸਪੋਰਟਸ ਦੇ ਵਿੱਚ ਪਲੇਅਰ ਜੇ, ਤੇ ਹੁਣ ਤੁਹਾਡੇ ਕੋਲ ਮੁੰਡੇ ਆਉਂਦੇ ਖੇਡਣ ਵਾਸਤੇ ਵੀ ਜਿਹੜੇ ਨਸ਼ਿਆਂ ਤੋਂ ਰਹਿਤ ਹੋ ਕੇ?
ਹਾਂਜੀ ਹਾਂਜੀ, ਆਉਂਦੇ ਆ, ਨਸ਼ਿਆਂ ਤੋਂ ਰਹਿਤ ਹੋ ਕੇ ਉਹ ਹੁਣ ਵਾਪਸ ਸਪੋਰਟਸ ਵੱਲ, ਗੇਮ ਵੱਲ ਆਉਂਦੇ ਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਜੇ ਐਸਐਚਓ ਸਾਹਿਬ?
ਅਸੀਂ ਕਹਿੰਦੇ ਜੀ ਐਸਐਚਓ ਸਾਹਿਬ ਜਿਹੜੇ ਨਵੇਂ ਆਏ, ਇਹਨਾਂ ਨੇ ਬਹੁਤ ਵਧੀਆ ਕੀਤਾ ਜਿਹੜਾ ਨਸ਼ਿਆਂ ਦੇ ਵਿਰੁੱਧ ਡੇ ਆ ਕਰਨ ਵੀ ਕਾਰਵਾਈ ਕਰਨ ਡੇ ਆ, ਇਹਨਾਂ ਨੇ ਬਹੁਤ ਵਧੀਆ ਠੱਲ ਪਾਈ ਨਸ਼ੇ ਨੂੰ।
ਹਾਂਜੀ ਵੀਰ ਜੀ, ਇਹ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ੇ ਵਿਰੁੱਧ, ਆਪਣੇ ਹਲਕੇ 'ਚ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ, ਬਹੁਤ ਵਧੀਆ ਉਪਰਾਲਾ ਕੀਤਾ। ਇਸ ਨਾਲ ਨਸ਼ੇ 'ਤੇ ਬਹੁਤ ਕੰਟਰੋਲ ਹੋਇਆ ਅਤੇ ਸਾਡੀ ਜਿਹੜੀ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ ਸੋਧ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਸਪੋਰਟਸ ਵਾਲੇ ਪਾਸੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈਗਾ। ਤੋ ਸਾਡੇ ਬਿਕਰਮਜੀਤ ਸਿੰਘ SHO ਸਾਹਿਬ ਘੁਮਾਣ ਥਾਣੇ 'ਚ ਆਏ ਨੇ ਜਿਹੜੇ, ਉਹਨਾਂ ਦੇ ਕੰਮ ਕਰਨ ਦਾ ਤਰੀਕਾ ਵੀ ਬਹੁਤ ਵਧੀਆ ਅਤੇ ਨਸ਼ਿਆਂ 'ਤੇ ਉਹਨਾਂ ਨੇ ਰੋਕ ਵੀ ਬਹੁਤ ਲਾਈ ਆ ਅਤੇ ਬਾਕੀ ਉਹ ਕੰਮ ਕਰਨ ਦਾ ਤਰੀਕਾ ਉਹਨਾਂ ਦਾ 24 ਘੰਟੇ ਔਨ ਡਿਊਟੀ ਰਹਿੰਦੇ ਨੇ। ਉਹ ਇਹ ਨਹੀਂ ਵੇਖਦੇ ਕਿ ਤਕੜੇ ਦੀ ਮਦਦ ਕਰਨੀ ਹੈ ਜਾਂ ਗਰੀਬ ਦੀ ਕਰਨੀ ਹੈ, ਬਟ ਉਹ ਸਾਰਿਆਂ ਨੂੰ ਇੱਕੋ ਹੀ ਤਰੀਕੇ ਨਾਲ ਵੇਖਦੇ ਨੇ। ਉਹਨਾਂ ਦੇ ਵੇਖਣ ਦਾ ਜ਼ਰੀਆ ਇੱਕ ਹੈ। ਉਹ ਗਰੀਬ ਨਾਲ ਵੀ ਉਸੇ ਤਰ੍ਹਾਂ ਦਾ ਵਿਵਹਾਰ ਕਰਦੇ ਆ ਅਤੇ ਅਮੀਰ ਨਾਲ ਵੀ। ਅਪਰਾਧੀ ਅਪਰਾਧੀ ਆ, ਅਪਰਾਧੀ ਨੂੰ ਅਪਰਾਧੀ ਦੀ ਨਿਗਾਹ ਨਾਲ ਹੀ ਉਹ ਵੇਖਦੇ ਆ। ਜਾਣ ਤਾਂ ਨਸ਼ਿਆਂ 'ਤੇ ਰੋਕ ਬਹੁਤ ਹੀ ਕੰਟਰੋਲ ਹੋ ਜਾਵੇਗਾ ਅਤੇ ਜਲਦੀ ਤੋਂ ਜਲਦੀ ਇਸ 'ਤੇ ਜਿੱਤ ਪ੍ਰਾਪਤ ਕਰ ਸਕਦੇ ਹਾਂ ਅਤੇ ਕ੍ਰਾਈਮ ਜਿਹੜਾ ਘੱਟ ਸਕਦਾ ਹੈ। ਜੇ ਇਸ ਤਰ੍ਹਾਂ ਦੇ ਅਫਸਰ ਸਾਡੇ ਹਲਕੇ, ਸਾਡੇ ਸਾਰੇ ਪੰਜਾਬ ਵਿੱਚ ਲਾਗੂ ਹੋ ਜਾਣ ਤਾਂ ਸਾਰੇ ਇਸ ਤਰ੍ਹਾਂ ਕੰਮ ਕਰਨ ਤਾਂ ਸਾਡਾ ਪੰਜਾਬ ਫਿਰ ਤੋਂ ਸੋਨੇ ਦੀ ਚਿੜੀ ਬਣ ਸਕਦਾ ਹੈ।
ਅੱਛਾ ਜੀ, ਤੇ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਯੂਥ ਜਿਹੜਾ ਹੈ, ਇਹਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਰ ਵੇਖੋ, ਨਸ਼ੇ ਨੂੰ ਛੱਡ ਕੇ ਸਪੋਰਟਸ ਵਾਲੇ ਰਾਹ ਨੂੰ ਚੱਲਣਾ ਚਾਹੀਦਾ ਹੈ, ਕਿਉਂਕਿ ਨਸ਼ਾ ਜਿਹੜਾ ਹੈ ਇਹਨੂੰ ਆਪਾਂ ਦੁਰਕਾਰਾਂਗੇ ਤਾਂ ਫਿਰ ਹੀ ਆਪਣੇ ਦੇਸ਼ ਦੀ ਤਰੱਕੀ ਹੈ, ਸੂਬੇ ਦੀ ਤਰੱਕੀ ਹੈ, ਪੰਜਾਬ ਦੀ ਤਰੱਕੀ ਹੈ, ਸਭ ਦੀ ਤਰੱਕੀ ਹੈ।
ਤੁਹਾਡੇ ਹਲਕੇ 'ਚ ਕਿਸੇ ਇਹੋ ਜਿਹੇ ਕੁਝ ਮੁੰਡੇ ਹੈ ਨੇ, ਕੁਝ ਹੈ ਨੇ ਅਨਸਰ ਜਿਨ੍ਹਾਂ ਨੇ ਨਸ਼ਾ ਛੱਡਿਆ ਏ ਤੇ ਉਹ ਅੱਗੇ ਕਿਹੜੇ ਪਾਸੇ ਤੁਰੇ ਨੇ?
ਸਾਡੇ ਹਲਕੇ ਦੇ ਵਿੱਚ ਬਹੁਤ ਸਾਰੇ ਕਾਫੀ ਇਸ ਤਰ੍ਹਾਂ ਮੁੰਡੇ ਹਨ, ਨਵੀਂ ਪੀੜ੍ਹੀ ਦੇ ਬਹੁਤ ਸਾਰੇ, ਜਿਨ੍ਹਾਂ ਨੂੰ ਅਜੇ ਏਜ ਵੀ ਬਹੁਤ ਘੱਟ ਆ, ਬਟ ਉਹ ਜਿਹੜੇ ਨਸ਼ਿਆਂ ਵਿਰੁੱਧ ਲੱਗ ਚੁੱਕੇ ਸੀ, ਬਟ ਹੁਣ ਉਹਨਾਂ ਦੇ ਵਿੱਚ ਸੁਧਾਰ ਵੇਖਣ ਨੂੰ ਮਿਲਿਆ। ਜੋ ਸ਼ਿਕੰਜਾ ਆਪਣੀ ਸਰਕਾਰ ਨੇ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ, ਉਸ ਵਿੱਚ ਬਹੁਤ ਕਾਫੀ ਸੁਧਾਰ ਆਇਆ ਹੈਗਾ ਕਿ ਸਾਰੇ ਸਪੋਰਟਸ ਵਾਲੇ ਪਾਸੇ ਨੂੰ ਧਿਆਨ ਜਾ ਰਿਹਾ ਉਹਨਾਂ ਦਾ।
ਸਰਕਾਰ ਨੇ ਜਿਹੜਾ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਬਾਰੇ ਤੁਸੀਂ ਆਪਣੇ ਹਲਕੇ 'ਚ ਕੀ ਪ੍ਰਾਪਤੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਹਲਕੇ ਦੇ ਵਿੱਚ ਬਹੁਤ ਹੀ ਵਧੀਆ ਉਹਨਾਂ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਜਿਹੜੀ ਇਹ ਛੇੜੀ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ। ਸਾਡੇ ਹਲਕੇ ਦਾ ਬਹੁਤ ਸੁਧਾਰ ਕੀਤਾ ਵਾ। ਜਿਹੜੇ ਨਸ਼ੇ ਵੇਚਣ ਵਾਲੇ ਤਸਕਰ ਆ, ਉਹਨਾਂ ਨੂੰ ਬਹੁਤ ਨੱਥ ਪਾਈ ਹੈ। SHO Vikram Singh ji ਨੇ ਬਹੁਤ ਹੀ ਜ਼ਿਆਦਾ ਯੋਗਦਾਨ ਦਿੱਤਾ ਵਾ, ਜਿਹੜਾ ਕੰਧੇ ਨਾਲ ਕੰਧੇ ਇੱਕ ਆਮ ਇਨਸਾਨ ਦੇ ਨਾਲ ਵੀ ਜੋੜ ਕੇ ਉਹਨਾਂ ਨੇ ਇਹ ਨਸ਼ਿਆਂ ਦੇ ਵਿਰੁੱਧ ਬਹੁਤ ਜ਼ਿਆਦਾ ਕਾਰਵਾਈ ਕੀਤੀ ਆ ਤੇ ਠੱਲ ਪਾਈ ਆ।